ਉਹ ਭਾਈ ਵਾਇਰਲ ਕਰਨ ਵਾਲਿਓ, ਆ ਸੁਣਿਓ ਜਰਾ, ਇਹ ਤਾਂ ਛੇਵੇਂ ਪਾਤਸ਼ਾਹ ਦਾ ਇਤਿਹਾਸ ਸੀ। ਜਦੋਂ ਭਾਈ ਰੂਪਾ, ਇਹਦੇ ਪਿਤਾ ਦਾ ਨਾਮ ਹੈ ਭਾਈ ਸਾਧੂ, ਛੇਵੇਂ ਪਾਤਸ਼ਾਹ ਨੂੰ ਕਰਦੇ ਯਾਦ, ਜੰਗਲ ਦੇ ਵਿੱਚ ਲੱਕੜਾਂ ਵੱਢਦੇ ਆ ਤੇ ਪਾਣੀ ਇਹਨਾਂ ਨੇ ਟੰਗ ਕੇ ਰੱਖਿਆ ਹੋਇਆ ਦਰਖਤ ਦੇ ਥੱਲੇ। ਹਵਾ ਵੱਜ ਵੱਜ ਕੇ ਨਾ, ਹਿੱਲ ਹਿੱਲ ਕੇ, ਠੰਡੀ ਹਵਾ ਵੱਜ ਕੇ ਉਹ ਪਾਣੀ ਇੰਨਾ ਠੰਡਾ ਹੋ ਗਿਆ, ਚਮੜੇ ਦੀ ਮਸ਼ਕ ਦੇ ਵਿੱਚ ਪਿਆ ਹੋਇਆ ਸੀ। ਤੇ ਜਦੋਂ ਛਕਣ ਲੱਗੇ ਠੰਡਾ ਜਲ, ਉਦੋਂ ਬਰਫਾਂ ਫਰਿੱਜ ਤਾਂ ਹੁੰਦੇ ਨਹੀਂ ਸੀ। ਭਾਈ ਰੂਪਾ ਨਿੱਕਾ ਜਿਹਾ ਬੱਚਾ ਹੈ, ਭਰ ਜਵਾਨੀ, ਚੜ੍ਹਦੀ ਜਵਾਨੀ ਹੈ ਹਜੇ। ਇਹਨੇ ਇੱਛਾ ਜ਼ਾਹਰ ਕਰ ਲਈ, ਕਹਿੰਦਾ, ਪਿਤਾ ਜੀ, ਇੰਨਾ ਠੰਡਾ ਪਾਣੀ ਛੇਵੇਂ ਪਾਤਸ਼ਾਹ ਦੇ ਪੀਣ ਦੇ ਯੋਗ ਹੈ। ਕਿਆ ਮਹਾਰਾਜ ਪਾਣੀ ਪੀ ਸਕਦੇ ਨੇ ਸਾਡਾ ਇਹ? ਤੇ ਪਿਤਾ ਗੁਰਸਿੱਖ ਸੀ, ਜੁੜਿਆ ਹੋਇਆ। ਉਹ ਕਹਿੰਦਾ, ਹਾਂ, ਤੂੰ ਯਾਦ ਕਰ, ਤੈਨੂੰ ਮਹਾਰਾਜ ਤੇਰਾ ਜਲ ਛਕਣਗੇ। ਉਹ ਯਾਦ ਕਰਨ ਲੱਗਿਆ, ਧੁੱਪ ਵਗਦੀ ਸੀ, ਜੇਠ ਦਾ ਮਹੀਨਾ ਸੀ, ਪਿਆਸ ਤੋਂ ਐਨੇ ਵਿਆਕੁਲ ਹੋਏ, ਬੇਹੋਸ਼ ਹੋ ਕੇ ਡਿੱਗ ਗਏ। ਉਧਰ ਛੇਵੇਂ ਪਾਤਸ਼ਾਹ ਜਾਣੀ ਜਾਣ ਦੌੜੇ ਕਰਤਾਰਪੁਰ ਸਾਹਿਬ ਤੋਂ ਪਹੁੰਚ ਗਏ ਕਿੱਥੇ? ਉਸ ਜੰਗਲ ਦੇ ਵਿੱਚ ਜਿੱਥੇ ਉਹ ਪਿਓ ਤੇ ਪੁੱਤ ਦੋਵੇਂ ਬੇਹੋਸ਼ ਹੋਏ ਆ। ਮਹਾਰਾਜ ਕਹਿੰਦੇ, ਜਲ ਛਕੋ ਭਾਈ। ਕਹਿੰਦੇ, ਮਹਾਰਾਜ, ਪਹਿਲਾਂ ਤੁਸੀਂ ਛਕੋ, ਛਕਣਾ ਹੁੰਦਾ ਅਸੀਂ ਕਦੋਂ ਦਾ ਛਕ ਲੈਂਦੇ। ਅਸੀਂ ਪ੍ਰਣ ਕਰ ਬੈਠੇ, ਅਸੀਂ ਬਚਨ ਕਰ ਬੈਠੇ ਵੀ ਮਹਾਰਾਜ ਛਕਣਗੇ ਜਲ। ਪਹਿਲਾਂ ਮਹਾਰਾਜ ਨੇ ਜਲ ਛਕਿਆ, ਫਿਰ ਭਾਈ ਰੂਪੇ ਤੇ ਭਾਈ ਸਾਧੂ ਨੂੰ ਜਲ ਛਕਾਇਆ। ਤੇ ਛੇਵੇਂ ਪਾਤਸ਼ਾਹ ਕਹਿਣ ਲੱਗੇ ਫਿਰ ਭਾਈ ਰੂਪੇ ਨੂੰ, ਕਹਿੰਦੇ, ਰੂਪਿਆ, ਤੇਰਾ ਐਡਾ ਪਿਆਰ, ਚੱਲ ਤੇਰੇ ਪਿੰਡ ਚੱਲੀਏ। ਉਹ ਕਹਿੰਦਾ, ਮਹਾਰਾਜ, ਸਾਡਾ ਤਾਂ ਪਿੰਡ ਕੋਈ ਨਹੀਂ ਹੈ। ਆਖੇ, ਕਿਉਂ? ਕਹਿੰਦੇ, ਜਦੋਂ ਸਾਡੇ ਪਿਤਾ ਨੇ ਸਿੱਖੀ ਲਈ ਸੀ ਨਾ ਤੁਹਾਡੇ ਕੋਲੋਂ, ਭਾਈ ਸਾਧੂ ਨੇ, ਤੇ ਸਾਡੇ ਪਿੰਡ ਵਾਲਿਆਂ ਨੇ ਸਾਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਸੀ ਧੱਕੇ ਮਾਰ ਕੇ। ਅਸੀਂ ਤਾਂ ਕਿਸੇ ਜੰਗਲ ਦੇ ਵਿੱਚ ਰਹਿੰਦੇ ਹਾਂ, ਝੌਂਪੜੀ ਜਿਹੀ ਪਾਈ ਹੋਈ ਆ, ਸਾਡਾ ਪਿੰਡ ਨਹੀਂ ਕੋਈ ਹੈਗਾ। ਫਿਰ ਮਹਾਰਾਜ ਨੇ ਕਿਹਾ, ਰੂਪਿਆ, ਤੂੰ ਸਾਡੇ ਪਿੱਛੇ ਪਿੰਡ ਛੱਡਿਆ, ਤੂੰ sade piche pond chhadia, ਤੇਰੇ ਨਾਂ ਤੇ ਪਿੰਡ ਵਸਾਈਏ। sade piche pond chhadia, ਤੂੰ sade piche pond chhadia, ਤੇਰੇ ਨਾਂ ਤੇ ਪਿੰਡ ਵਸਾਈਏ। ਤੂੰ sade piche pond chhadia, ਤੇਰੇ ਨਾਂ ਤੇ ਪਿੰਡ ਵਸਾਈਏ। ਬਸ ਵਾਇਰਲ ਕਰਨ ਵਾਲੇ ਨੂੰ ਮੌਕਾ ਚਾਹੀਦਾ ਸੀ, ਉਹਨੇ ਕੀਤਾ ਬਦਨਾਮ। ਉਹ ਗੁਰੂ ਦੀ ਇੰਨੀ ਕਿਰਪਾ ਹੈ, ਜਿਹੜਾ ਮੈਨੂੰ ਨਹੀਂ ਸੀ ਜਾਣਦਾ, ਹੁਣ ਉਹ ਵੀ ਫੋਨ ਕਰਕੇ ਕਹਿੰਦਾ, ਬਾਬਾ ਜੀ, ਸਾਡੇ ਦੀਵਾਨ ਲਾ ਦਿਓ।
ਤੇ ਮਹਾਰਾਜ ਦੀ ਬੜੀ ਕਿਰਪਾ ਹੈ, ਕਿਉਂਕਿ ਗੁਰੂ ਬਿਧ ਬਣਾਉਣਾ ਹੁੰਦਾ ਕਿਸੇ ਨਾ ਕਿਸੇ ਤਰੀਕੇ ਨਾਲ। ਫਿਰ ਮੈਂ ਉਹਨਾਂ ਨੂੰ ਕਹਿੰਦਾ ਵੀ ਇਹ ਤਾਂ ਮੇਰੀ ਵੀਡੀਓ ਵਾਇਰਲ ਕਰ ਦਿੱਤੀ, ਮੇਰੀ ਮੁੱਦਿਆਂ, ਕਿਸਾਨੀ ਮੁੱਦਿਆਂ ਤੇ ਮੈਂ ਬਹੁਤ ਬੋਲਿਆ, ਉਹ ਵੀ ਵਾਇਰਲ ਕਰੋ। ਕੌਮ ਦੇ ਮੁੱਦਿਆਂ ਤੇ ਮੈਂ ਬਹੁਤ ਬੋਲਿਆ, ਉਹ ਵੀ ਵਾਇਰਲ ਕਰੋ। ਨਸ਼ਿਆਂ ਦੇ ਉੱਤੇ ਮੈਂ ਬਹੁਤ ਬੋਲਿਆ, ਉਹ ਵੀ ਵਾਇਰਲ ਕਰੋ। ਮੈਂ ਆਪਣੇ ਨਗਰ ਦੇ ਗਰੀਬ ਬੰਦੇ ਜਿਹੜੇ, ਉਹਨਾਂ ਨੂੰ ਉੱਚਾ ਚੱਕਣ ਦੀ ਗੱਲ ਕਰਦਾ ਵੀ ਤੁਹਾਡੇ ਪਿੰਡ 'ਚ ਕੋਈ ਗਰੀਬ ਹੈ ਨਾ, ਉਹਨੂੰ ਚੱਕੋ ਉੱਚਾ। ਮੈਂ ਉਹ ਵੀ ਬੋਲਿਆ, ਉਹ ਵੀ ਵਾਇਰਲ ਕਰੋ। ਚੰਗਾ ਭਵਿੱਖ ਸਿਰਜੋ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ। ਮੇਰੀਆਂ ਬਹੁਤ ਵੀਡੀਓ ਪਈਆਂ, ਉਹ ਵੀ ਵਾਇਰਲ ਕਰੋ। ਬਸ ਆਹੀ ਚੱਕ ਲਈ। ਤੂੰ ਸਾਡੇ ਪਿੱਛੇ ਪਿੰਡ ਛੱਡਿਆ, ਤੇਰੇ ਨਾਂ ਤੇ ਪਿੰਡ ਵਸਾਈਏ। ਤੂੰ sade piche pond chhadia, ਤੇਰੇ ਨਾਂ ਤੇ ਪਿੰਡ ਵਸਾਈਏ। ਤੇਰੇ ਨਾਂ ਤੇ ਪਿੰਡ ਵਸਾਈਏ। ਤੇਰੇ ਨਾਂ ਤੇ ਪਿੰਡ ਵਸਾਈਏ। ਜੀਣ ਨਹੀਂ ਜੀ ਦਿੰਦੀ ਦੁਨੀਆ, ਪਰ ਕੋਈ ਪਰਵਾਹ ਨਹੀਂ।